ਇਹ ਸਾਡੀ ਮਾੜੀ ਜਿਹੀ ਗੱਲ ਤੇ ਵੀ ਸਾਡੇ ਨਾਲ ਹਮੇਸ਼ਾ ਸਾਥ ਦਿੰਦੇ ਹਨ। ਬ੍ਰੈਡਫੋਰਡ ਸਭਾ ਦਾ ਬਹੁਤ ਸਾਨੂੰ ਦੇਣ ਹੈ। ਸੋ ਇਸ ਤਰ੍ਹਾਂ ਹੀ ਸਾਨੂੰ ਆਉਣ ਵਾਲੇ ਸਮਿਆਂ ਵਿੱਚ ਵੀ ਸਾਨੂੰ ਇਸ ਤਰ੍ਹਾਂ ਹੀ ਸਾਥ ਦਿੰਦੇ ਰਹਿਣਗੇ। ਸੋ ਅਗੇਨ ਆਈਆਂ ਹੋਈਆਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ। ਲੂਟਨ ਸਭਾ ਤੋਂ ਵੀ ਸਾਡੇ ਨਾਲ ਟੀਮ ਆਈ ਹੋਈ ਹੈ, ਉਹਨਾਂ ਦੇ ਪ੍ਰਧਾਨ ਭਗਤ ਰਾਮ ਜੀ ਤੇ ਉਹਨਾਂ ਦੀ ਟੀਮ ਸਾਡੇ ਨਾਲ ਆਈ ਹੋਈ ਹੈ। ਦਾਸ ਉਹਨਾਂ ਦਾ ਵੀ ਧੰਨਵਾਦ ਕਰਦਾ ਹੈ। ਸੋ ਇੰਨਾ ਕਹਿੰਦਾ ਹੋਇਆ ਗਿਆਨੀ ਨੇ ਕੀਰਤਨ ਆਰੰਭ ਕਰਨਾ ਹੈ। ਸੋ ਦਾਸ ਮਹਾਰਾਜ ਜੀ ਅੱਗੇ ਬੇਨਤੀ ਕਰਦਾ ਕਿ ਇਸ ਤਰ੍ਹਾਂ ਹੀ ਸੰਗਤਾਂ ਸਾਡੇ ਨਾਲ ਜੁੜੀਆਂ ਰਹਿਣ ਤੇ ਅਸੀਂ ਉਹ ਦਿਨ ਦੂਰ ਨਹੀਂ ਕਿ ਜਦੋਂ ਅਸੀਂ ਆਪਣਾ ਇੱਥੇ ਗੁਰੂ ਘਰ ਸਥਾਪਿਤ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ।
ਰਵਿਦਾਸ ਮਹਾਰਾਜ ਦੇ 646ਵਾਂ ਆਗਮਨ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਗੁਰਪੁਰਬ ਹਨ, ਇਹ ਪਾਰਟੀ ਤੋਂ ਸ਼ੁਰੂ ਹੋਏ ਹਨ ਔਰ ਦੁਨੀਆ ਦੇ ਵਿੱਚ ਹਰ ਇੱਕ ਜਗ੍ਹਾ ਤੇ ਮਨਾਏ ਜਾ ਰਹੇ ਹਨ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਅੱਜ ਨਾਰਥ ਸੈਂਟਰਲ ਸਭਾ ਇੱਥੇ, ਬੇਸ਼ੱਕ ਇਹ ਗੁਰੂ ਘਰ ਨਹੀਂ ਹੈ, ਲੇਕਿਨ ਉਤਸ਼ਾਹ ਤਾਂ ਹੈ ਕਿ ਆਪਾਂ ਇੱਥੇ ਗੁਰੂ ਘਰ ਗੁਰਪੁਰਬ ਮਨਾ ਰਹੇ ਹਾਂ। ਔਰ ਉਹ ਦਿਨ ਦੂਰ ਨਹੀਂ ਕਿ ਜਦੋਂ ਆਪਾਂ ਇੱਥੇ ਵੀ ਗੁਰੂ ਘਰ ਛੇਤੀ ਹੀ ਦੇਖਾਂਗੇ, ਕਿਉਂਕਿ ਆਪਣੇ ਦਿਲ ਦੀ ਆਸ ਹੋਣੀ ਚਾਹੀਦੀ ਹੈ। ਬਾਕੀ ਜੋ ਗੁਰੂ ਮਹਾਰਾਜ ਹੈ, ਗੁਰੂ ਗ੍ਰੰਥ ਸਾਹਿਬ ਜੀ ਹਨ, ਗੁਰੂ ਰਵਿਦਾਸ ਜੀ ਹਨ, ਉਹ ਆਪ ਹੀ ਨੇੜੇ ਹੋ ਕੇ ਸੁਣਦੇ ਹਨ ਔਰ ਜ਼ਰੂਰ ਸਾਡੀ ਇਹ ਮਨੋਕਾਮਨਾ ਪੂਰੀ ਹੋਵੇਗੀ। ਇੱਕ ਮੈਂ ਦੱਸਾਂ ਕਿ ਜਦੋਂ ਅਸੀਂ, ਹੁਣ ਤਾਂ 40 ਸਾਲ ਹੋ ਗਏ ਹਨ, ਜਦੋਂ ਅਸੀਂ ਗੁਰਦੁਆਰਾ ਗ੍ਰੇਟ ਵਿੱਚ ਬਣਾਇਆ ਸੀ ਤੇ ਸਾਨੂੰ ਬਹੁਤ ਹੀ ਸਟਰਗਲ ਕਰਨੀ ਪਈ। ਮੇਰਾ ਖਿਆਲ ਹੈ ਕਿ ਛੇ ਸੱਤ ਜਗ੍ਹਾ ਤੇ ਸਾਨੂੰ ਪਰਮਿਸ਼ਨ ਹੀ ਨਹੀਂ ਸੀ ਮਿਲ ਰਹੀ ਉਸ ਵੇਲੇ। ਅਸੀਂ ਜਗ੍ਹਾ ਲੈ ਲੈਂਦੇ ਸੀ, ਇਸ ਕਰਕੇ ਨਹੀਂ ਸੀ ਉੱਥੇ ਬਣਾ ਸਕਦੇ ਕਿ ਉੱਥੇ ਸਾਨੂੰ ਪਰਮਿਸ਼ਨ ਨਹੀਂ ਸੀ ਦਿੰਦੇ। ਸੋ ਇਹ ਸਟਰਗਲ ਕਰਨੀ ਪੈਂਦੀ ਹੈ। ਭਾਈ ਸਾਹਿਬ ਸਾਡੇ ਬਾਲ ਹੈਲਨ ਜੀ ਬਹੁਤ ਦੇਰ ਤੋਂ ਇਹਦੀ ਇਸ ਪਾਸੇ ਲੱਗੇ ਹੋਏ ਹਨ। ਮਹਾਰਾਜ ਜੀ ਜ਼ਰੂਰ ਇੱਕ ਦਿਨ ਸਾਡੀ ਸੇਵਾ ਜੋ ਹੈ ਤੁਹਾਡੀ ਜ਼ਰੂਰ ਪੂਰੀ ਕਰਨਗੇ। ਹੁਣ ਗੁਰੂ ਪਿਆਰੇ ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਜਦੋਂ ਹਰ ਇੱਕ ਜਗ੍ਹਾ, ਹਰ ਇੱਕ ਗੁਰਦੁਆਰੇ ਦੇ ਵਿੱਚ, ਸਭਾ ਦੇ ਵਿੱਚ ਜੋ ਗੁਰਪੁਰਬ ਹਨ, ਉਹ ਆਉਂਦੇ ਹਨ ਤੇ ਉਸ ਤੋਂ ਬਾਅਦ ਫਿਰ ਸ੍ਰੀ ਗੁਰੂ ਰਵਿਦਾਸ ਸਭਾ ਯੂਕੇ ਜੋ ਹੈ, ਉਹ ਯੂਕੇ ਸਭਾ ਵੱਲੋਂ ਇੱਕ ਗੁਰਪੁਰਬ ਮਨਾਇਆ ਜਾਂਦਾ ਹੈ। ਔਰ ਉਹ ਇਸ ਵਾਰੀ ਸ੍ਰੀ ਗੁਰੂ ਰਵਿਦਾਸ ਸਭਾ ਪੈਰਿਸ ਵਿੱਚ 21 ਮਈ ਨੂੰ ਗੁਰਪੁਰਬ ਮਨਾਇਆ ਜਾਏਗਾ। 20 ਤਰੀਕ ਨੂੰ ਇੱਥੋਂ ਕੋਚ ਜਾਏਗੀ ਔਰ ਉਹ 22 ਤਰੀਕ ਨੂੰ ਵਾਪਸ ਆਏਗੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜੇ ਕੋਈ ਆਪਣਾ ਨਹੀਂ ਸਾਧਨ ਕਰ ਸਕਦਾ ਤੇ ਉਹ ਕੋਚ ਦੇ ਵਿੱਚ ਜਾਵੇ। ਮੇਰੀ ਇਹ ਸਭ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਬੇਨਤੀ ਹੈ। ਔਰ ਜਿਸ ਤਰ੍ਹਾਂ ਆਪਾਂ ਹੁੰਮ ਹੁਮਾ ਕੇ ਇੱਥੇ ਇਕੱਠੇ ਹੋਏ ਹਾਂ, ਇਸ ਤਰ੍ਹਾਂ ਹੀ ਆਪਾਂ ਪੈਰਿਸ ਦੇ ਵਿੱਚ ਜਾਈਏ, ਤਾਂ ਕਿ ਯੂਰਪ ਦੇ ਵਿੱਚ ਇਹ ਪਹਿਲੀ ਵਾਰੀ ਜੋ ਸ੍ਰੀ ਗੁਰੂ ਰਵਿਦਾਸ ਸਭਾ ਯੂਕੇ ਹੈ, ਉਹ ਗੁਰਪੁਰਬ ਮਨਾ ਰਹੀ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਮੈਨੂੰ ਪੂਰੀ ਆਸ ਹੈ ਕਿ ਸਮੂਹ ਸੰਗਤਾਂ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਗੀਆਂ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।
ਮਿਹਰਬਾਨੀ ਪ੍ਰਧਾਨ ਜੀ। ਪ੍ਰਧਾਨ ਜੀ ਨੇ ਦੱਸਿਆ ਕਿ ਪੈਰਿਸ ਵਿੱਚ ਆਪਾਂ ਯੂਕੇ ਸਭਾ ਦਾ ਜਿਹੜਾ ਪ੍ਰੋਗਰਾਮ ਹੈ, ਸਾਰੀਆਂ ਸਭਾਵਾਂ ਉਹ ਆਪਣੇ ਪ੍ਰੋਗਰਾਮ ਨਾ ਹਟਦੀਆਂ ਹਨ ਤੇ ਮਨਾਇਆ ਜਾਂਦਾ ਹੈ। ਇਸ ਵਾਰੀ ਆਪਾਂ ਪੈਰਿਸ ਵਿੱਚ ਜਾਣਾ ਹੈ। ਸੋ ਇਨਫੋਰਮੇਸ਼ਨ ਸਾਰੀ ਸਾਨੂੰ ਜੇ ਪ੍ਰਧਾਨ ਜੀ ਪਾਸ ਕਰ ਦੇਣਗੇ, ਅਸੀਂ ਆਪਣੇ ਮੈਂਬਰਾਂ ਨੂੰ ਦੱਸ ਦਾਂਗੇ ਤੇ ਕੋਚ ਦਾ ਪ੍ਰਬੰਧ ਜਿਸ ਤਰ੍ਹਾਂ ਵੀ ਕੋਈ ਤਰ੍ਹਾਂ ਅਰੇਂਜਮੈਂਟ ਹੋਊਗਾ, ਤੁਹਾਨੂੰ ਇਨਫੋਰਮੇਸ਼ਨ ਸਾਰੀ ਜਿਹੜੀ ਆ ਉਹਦੇ ਬਾਰੇ ਗਰੁੱਪ ਵਿੱਚ ਜਾਂ ਆਪਣੇ ਤੁਹਾਨੂੰ ਪਰਸਨਲੀ ਫੋਨ ਰਾਹੀਂ ਦੱਸ ਦਿਆਂਗੇ। ਇਸ ਦੇ ਨਾਲ ਹੀ ਦਾਸ ਬੇਨਤੀ ਕਰਦਾ ਹੈ ਲੂਟਨ ਸਭਾ ਦੇ ਪ੍ਰੈਜ਼ੀਡੈਂਟ ਭਗਤ ਰਾਮ ਜੀ ਨੂੰ ਕਿ ਆਪਣੇ ਵਧਾਈਆਂ ਸੰਦੇਸ਼ ਦੇਣ। ਇਹਦੇ ਨਾਲ ਹੀ ਬੈਡਫੋਰਡ ਸਭਾ ਦੇ ਸਾਡੇ ਪ੍ਰਿਥਵੀ ਰੰਧਾਵਾ ਜੀ ਹਨ, ਉਹ ਵੀ ਤਿਆਰ ਰਹਿਣ ਜੀ। ਤੇ ਉਸ ਤੋਂ ਬਾਅਦ ਕਾਰਾ ਸਾਹਿਬ, ਤੁਸੀਂ ਵੀ ਤਿਆਰ ਰਹਿਣਾ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਡਿਊਟੀ ਵਿਰਾਜਮਾਨ ਸਾਧ ਸੰਗਤ ਜੀ, ਮੈਂ ਜ਼ਿਆਦਾ ਕੁਛ ਨਾ ਕਹੂੰਗਾ। ਮੈਂ ਨਾਰਥ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਹੋਰ ਵੀ ਰਵਿਦਾਸ ਕਮਿਊਨਿਟੀ ਜੋ ਵੀ ਹੈ ਸਾਡੀ, ਉਹਨਾਂ ਨੂੰ ਸਭ ਨੂੰ ਵਰਲਡ ਵਾਈਡ ਵਧਾਈ ਦਾ ਪੇਸ਼ ਕਰਦਾ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੀ ਟੀਮ ਦੇ ਨਾਲ ਆਇਆ ਹਾਂ। ਮੇਰਾ ਸਿਹਤ ਕੁਛ ਠੀਕ ਨਹੀਂ ਸੀਗੀ, ਪਰ ਮੈਂ ਰਹਿ ਨਹੀਂ ਸਕਿਆ। ਨਾਰਥ ਦੀ ਸੰਗਤ ਜਿਹੜੀ ਹੈਗੀ ਆ, ਇਹਨਾਂ ਦੀ ਕਮਿਊਨਿਟੀ ਬੜੀ ਛੋਟੀ ਹੈ, ਘੱਟ ਹੀ ਹੈਗੀ ਆ, ਪਰ ਇਹਨਾਂ ਦਾ ਉਤਸ਼ਾਹ ਜਿਹੜਾ ਸੀ ਉਹ ਮੈਨੂੰ ਖਿੱਚ ਕੇ ਲਿਆਇਆ ਇੱਥੇ ਕਿ ਮੈਂ ਜਾ ਕੇ ਉਹਨਾਂ ਦਾ ਧੰਨਵਾਦ ਕਰਾਂ। ਜਿਸ ਤਰ੍ਹਾਂ ਕਿ ਗਿਆਨੀ ਹੁਣੀਂ ਸ਼ਬਦ ਮਹਾਰਾਜ ਦਾ ਬੋਲਿਆ ਹੈਗਾ, "ਐਸਾ ਚਾਹੂੰ ਰਾਜ ਮੈਂ ਸਭ ਕੋ ਮਿਲੇ ਅੰਨ, ਛੋਟ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ।" ਸੋ ਉਹ ਜਿਹੜਾ ਮਹਾਰਾਜ ਦੀ ਬਾਣੀ ਦਾ ਬਚਨ ਹੈਗਾ, ਉਹ ਸਿੱਧ ਹੋ ਰਿਹਾ ਹੈ। ਅਸੀਂ ਉਹਦੇ ਉੱਤੇ ਚੱਲ ਰਹੇ ਹੈਗੇ ਆ। ਇਹ ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਇੱਕ ਬੜੀ ਦੁੱਖ ਦੀ ਗੱਲ ਹੋਈ ਕਿ ਗੁਰੂ ਘਰ ਇਹ ਲੈ ਰਹੇ ਸੀ। ਅਨਫੋਰਚੂਨੇਟਲੀ ਸੰਗਤ ਜੀ, ਉਦਾਸ ਨਹੀਂ ਹੋਣਾ ਹੈਗਾ, ਕਾਮਯਾਬ ਜ਼ਰੂਰ ਹੋਵੋਗੇ। ਗੁਰੂ ਮਹਾਰਾਜ ਤੁਹਾਡੀ ਕਿਰਪਾ ਜ਼ਰੂਰ ਕਰਨਗੇ। ਸਭ ਸੰਗਤ ਮਿਲ ਕੇ ਆਪਾਂ ਕਰ ਲੈਣਾ ਹੈਗਾ। ਤੁਹਾਡਾ ਉਤਸ਼ਾਹ ਦੇਖ ਕੇ ਸਾਰੀਆਂ ਸੰਗਤਾਂ ਨੂੰ ਮੈਂ ਫਿਰ ਨਾਰਥ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਗੁਰੂ ਘਰ ਵੱਲੋਂ, ਲੂਟਨ ਦੀਆਂ ਸੰਗਤਾਂ ਵੱਲੋਂ ਆਪ ਦਾ ਬਹੁਤ ਬਹੁਤ ਧੰਨਵਾਦ। ਸਾਨੂੰ ਸੱਦਾ ਦਿੱਤਾ, ਅਸੀਂ ਆਏ ਇੱਥੇ, ਸਾਰੀਆਂ ਸੰਗਤਾਂ ਦੇ ਦਰਸ਼ਨ ਕੀਤੇ। ਹੋਰ ਵੀ ਸਭਾਵਾਂ ਜਿਹੜੀਆਂ ਹੈਗੀਆਂ ਸਾਡੇ, ਉਹਨਾਂ ਵੀਰਾਂ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਰੰਧਾਵਾ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਮੋਹਿ ਕਰੇ। ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ। Das would like to actually speak in English so I can actually reach out to some of the younger generation. I'm going to say this very same message that my previous speakers have already said, but I will say it in English. Das is very happy on behalf of Shri Guru Ravidas Sabha Bedford to join all the Sangat here present in Northampton, celebrating the 646th birth anniversary of Satguru Ravidas Maharaj. I am personally very encouraged to have the privilege to be here second time in the last few years to be celebrating with all the Sangat here. It's very encouraging, although we don't have our own building here at the moment, but we're making do with what we have. The encouraging thing is that we are still keeping our Gurpurabs going, despite any challenges that we have. So I would say to Pradhan ji, keep going, it'll happen. And for the rest of the years, please do come to the Bedford Guru Ghar, and we will continue doing seva there for all the Sangat here. So, he assures them. Thank you.
ਬਹੁਤ ਧੰਨਵਾਦ ਰੰਧਾਵਾ ਜੀ। ਇਹੀ ਚਾਹੀਦਾ ਸਾਨੂੰ ਕਿ ਸਾਡੇ ਨਾਲ ਦੇ ਜਿਹੜੇ ਸਾਡੀਆਂ ਸੇਵਾਵਾਂ ਹਨ, ਇਸ ਤਰ੍ਹਾਂ ਸਾਥ ਦਿੰਦੀਆਂ ਰਹਿਣ ਸਾਨੂੰ। ਉਹ ਦਿਨ ਦੂਰ ਨਹੀਂ ਗਾ ਕਿ ਜਦੋਂ ਅਸੀਂ ਵੀ ਇੱਥੇ ਆਪਣਾ ਗੁਰੂ ਘਰ ਸਥਾਪਿਤ ਕਰਾਂਗੇ। ਸੋ ਧੰਨਵਾਦ ਰੰਧਾਵਾ ਜੀ। ਇਸ ਦੇ ਨਾਲ ਹੀ ਦਾਸ ਬੇਨਤੀ ਕਰਦਾ ਹੈਗਾ ਹਰਭਜਨ ਸਿੰਘ ਜੀ ਨੂੰ ਗ੍ਰੇਵਜ਼ੈਂਡ ਤੋਂ ਕਿ 2 ਮਿੰਟ ਲਈ ਵਧਾਈ ਦਾ ਸੰਦੇਸ਼ ਦੇਣ ਸੰਗਤਾਂ ਨੂੰ।
ਚਬਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ, ਯਾਰਾ ਯੂ ਸਰਬ ਕਲਾ ਭਰਪੂਰ, ਬਾਣੀ ਦੇ ਮੋਹੀ, ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ ਤੇ ਗੱਜ ਵੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਣਕ ਕਟਕ ਜਲ ਤਰੰਗ ਜੈਸਾ। ਇਹ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਸਭ ਨੂੰ ਪਤਾ ਹੈ ਕਿ ਉਸ ਵੇਲੇ ਕਿਸ ਤਰ੍ਹਾਂ ਦਾ ਸਮਾਂ ਸੀ। ਉਹਨਾਂ ਨੇ ਨਿਧੜਕ ਹੋ ਕੇ ਆਪਣੀ ਬਾਣੀ ਵਿੱਚ ਸਮੇਂ ਦੇ ਹਾਕਮਾਂ ਨਾਲ ਮੱਥਾ ਡਾਹਿਆ, ਦਿਲ ਨਹੀਂ ਛੱਡਿਆ ਉਹਨਾਂ ਨੇ। ਲੋੜ ਹੈ ਸਾਨੂੰ ਏਕਤਾ ਦੀ। ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧ ਕੋ ਮਖੀਰਾ। ਇਹ ਉਦਾਹਰਨਾਂ ਸਾਰੀਆਂ ਸਾਨੂੰ ਸਤਿਗੁਰਾਂ ਨੇ ਇੱਕ ਮੁੱਠ ਹੋਣ ਲਈ ਦਿੱਤੀਆਂ ਨੇ। ਜਿੱਥੇ ਸਾਡਾ ਇਕੱਠ ਹੋਊ, ਕੋਈ ਐਸੀ ਵੀ ਚੀਜ਼ ਨਹੀਂ ਜੋ ਅਸੀਂ ਸਫਲ ਨਾ ਕਰ ਸਕੀਏ। ਲੋੜ ਹੈ ਸਾਨੂੰ ਬੱਚਿਆਂ ਨੂੰ ਐਜੂਕੇਸ਼ਨ ਕਰਨ ਦੀ, ਵਿਦਿਆ ਦੇਣ ਲਈ। ਮਿਰਗ, ਮੀਨ, ਭ੍ਰਿੰਗ, ਪਤੰਗ, ਗੂਚਰ, ਏਕ ਦੋਖ ਬਿਨਾਸ, ਪੰਚ ਦੋਖ ਅਸਾਧ ਮੈਂ ਜਾ ਕੀ ਕੇਤਕ ਆਸ। ਮਾਧੋ ਵਿਦਿਆ ਹਿਤ ਕੀਨ, ਵਿਵੇਕ ਦੇ ਪਮਲੀ। ਸਤਿਗੁਰੂ ਸਾਨੂੰ ਵਿਦਿਆ ਬਾਰੇ ਵੀ ਦੱਸਦੇ ਨੇ, ਕਿਉਂਕਿ ਸਾਨੂੰ ਵਿਦਿਆ ਦਾ ਗਿਆਨ ਲੈਣਾ ਵੀ ਜ਼ਰੂਰੀ ਹੈ। ਜਿੱਥੇ ਜਿੱਥੇ ਅਸੀਂ ਧਾਰਮਿਕ ਆਪਣੇ ਪ੍ਰੋਗਰਾਮ ਕਰਦੇ ਹਾਂ, ਉੱਥੇ ਨਾਲ ਨਾਲ ਸਾਨੂੰ ਪੋਲੀਟੀਕਲ ਤੇ ਵੀ ਹਿੱਸਾ ਲੈਣਾ ਪਊਗਾ। ਅਸੀਂ ਲੈ ਵੀ ਰਹੇ ਹਾਂ। ਲੋੜ ਹੈ ਸਿਰਫ ਜੋ ਕੰਮ ਅਸੀਂ ਆਰੰਭਦੇ ਉਹਨਾਂ ਨੂੰ ਸਿਰੇ ਚੜ੍ਹਾਉਣ ਲਈ ਇੱਕ ਮੁੱਠ ਹੋ ਕੇ। ਜੇ ਅਸੀਂ ਇਕੱਲੇ ਇਕੱਲੇ ਆਪਣੇ ਆਪਣੇ ਰਸਤੇ ਅਪਣਾ ਲਏ ਤਾਂ ਆਪਾਂ ਕੋਈ ਵੀ ਚੀਜ਼ ਅਚੀਵ ਨਹੀਂ ਕਰ ਸਕਦੇ। ਆਪਣੇ ਪਾਸ ਯੂਕੇ ਐਂਡ ਅਬਰੋਡ।
ਅਮਰ ਰਹੇ।
ਰਵਿਦਾਸ ਸ਼ਕਤੀ ਜੋ ਬੋਲੇ ਸੋ ਨਿਰਭੈ।
ਅਮਰ ਰਹੇ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਹੁਤ ਬਹੁਤ ਧੰਨਵਾਦ ਹਰਬੰਸ ਸਿੰਘ ਜੀ ਦਾ, ਜਿਨ੍ਹਾਂ ਨੇ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਆਪਣੀ ਐਗਜ਼ਾਮਪਲ ਦੇ ਕੇ ਆਪਾਂ ਨੂੰ ਦੱਸਿਆ ਹੈ ਕਿ ਗੁਰੂ ਰਵਿਦਾਸ ਮਹਾਰਾਜ ਸਾਡੇ ਨਾਲ ਹਨ ਹਮੇਸ਼ਾ। ਸਾਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ। ਮਧੂ ਮੱਖੀਆਂ ਦੀ ਐਗਜ਼ਾਮਪਲ ਦਿੱਤੀ ਹੈ ਉਹਨਾਂ ਨੇ। ਸਾਨੂੰ ਇਸ ਤਰ੍ਹਾਂ ਹੀ ਉਹਦਾ ਫਾਲੋ ਕਰਨਾ ਚਾਹੀਦਾ ਕਿ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਿੱਖਿਆਵਾਂ ਦਿੱਤੀਆਂ ਹਨ। ਇਕੱਲਾ ਬੰਦਾ ਕੁਛ ਨਹੀਂ ਹੈ। ਸੋ ਦਾਸ ਇਹਨਾਂ ਦਾ ਧੰਨਵਾਦੀ ਹੈ ਕਿ ਜਿਨ੍ਹਾਂ ਨੇ ਸਾਨੂੰ ਆਪਣੀ ਬਾਣੀ ਦੇ ਨਾਲ ਜੋੜਿਆ। ਸੋ ਦਾਸ ਬੇਨਤੀ ਕਰਦਾ ਹੈ ਸ਼੍ਰੀ ਰਾਜ ਕਾਲਾ ਜੀ ਨੂੰ ਕਿ ਉਹ ਆਪਣੇ 2 ਮਿੰਟ ਲਈ ਵਧਾਈਆਂ ਸੰਦੇਸ਼ ਦੇਣ ਸੰਗਤਾਂ ਨੂੰ।
ਸਾਧ ਸੰਗਤ ਜੀ, ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਮੈਂ ਕਿਹਾ ਪਤਾ ਨਹੀਂ ਮੈਂ ਇਕੱਲਾ ਹੀ ਆ ਲੱਗਾ, ਆਵਾਜ਼ ਹੀ ਨਹੀਂ ਆਈ। ਜੈ ਗੁਰਦੇਵ। ਸਾਧ ਸੰਗਤ ਜੀ, ਬਹੁਤ ਮਨ ਖੁਸ਼ ਹੋਇਆ ਵੀ ਸਾਰੇ ਯੂਕੇ ਤੋਂ ਸੰਸਥਾ ਆਈਆਂ ਆ, ਸਾਡੇ ਦਿਲਬਾਗ ਜੀ, ਬਾਘਾ ਜੀ, ਗ੍ਰੇਵਜ਼ੈਂਡ ਤੋਂ। ਤਾਂ ਜਿਹੜੀ ਆਪਣੀ ਸੈਂਸਸ ਦੀ ਜਿਹੜੇ ਨੰਬਰ ਮਿਲੇ ਸੀਗੇ, ਜਿੱਦਾਂ ਆਪਾਂ ਮਿਹਨਤ ਕੀਤੀ ਸੀ, ਜੇ ਯੂਕੇ ਸਭਾ ਨਾ ਰਲ ਕੇ, ਆਪਣੇ ਹੱਲਣ ਸਾਹਿਬ ਉਹਨਾਂ ਦੇ ਨਾਲ ਨਾ ਰਲ ਕੇ ਕਹਿੰਦੇ ਵੀ ਸਾਡਾ ਰਵਿਦਾਸੀਆ ਧਰਮ ਆ, ਸ਼ਾਇਦ ਸਾਡੀ ਗਿਣਤੀ ਹੋਰ ਹੁੰਦੀ, ਸ਼ਾਇਦ ਆਪਾਂ ਉੱਥੇ ਤੱਕ ਨਹੀਂ ਪਹੁੰਚਦੇ। ਸੋ ਆਪਾਂ ਨੂੰ ਇਹ ਮਿਹਨਤ ਕਰਨ ਤੋਂ ਹਟਣਾ ਨਹੀਂ ਚਾਹੀਦਾ। ਸਾਨੂੰ ਬੜੀ ਖੁਸ਼ੀ ਆ ਵੀ ਅਸੀਂ ਅੱਜ ਬੈਠੇ ਹਾਂ ਨਾਲ। ਤਾਂ the British Ravidassia Council believe in humanness and serve the poor and the suffering people. ਸਾਧ ਸੰਗਤ ਜੀ, ਗੁਰੂ ਰਵਿਦਾਸ ਜੀ says, ਜੀਵਾ ਸੋ ਓੰਕਾਰ ਜਪ, ਹਾਥਨ ਸਿਉ ਕਰ ਕਾਰ, ਰਾਮ ਮਿਲੇ ਘਰ ਆਏ ਕਰ, ਕਹੇ ਰਵਿਦਾਸ ਵਿਚਾਰ। Guru Ravidas Ji says, "O man, while reciting the name of God, you earn your honest earning by doing manual hard work. You attain God while sitting at home," says Guru Ravidas Ji. Guru Ravidas ji ਸਾਨੂੰ ਬਹੁਤ ਤਰ੍ਹਾਂ ਕਹਿੰਦੇ ਆ ਵੀ ਸਾਨੂੰ ਕਿਤੇ ਨੱਠਣ ਦੀ ਲੋੜ ਨਹੀਂ, ਜਾਣ ਦੀ ਲੋੜ ਨਹੀਂ ਗੀ, ਆਪਾਂ ਆਪਣੇ ਕਿਰਤ ਕਰੀਏ ਤਾਂ ਆਪਣੇ ਪਰਮਾਤਮਾ ਆਪਣੇ ਨਾਲ ਆ। ਇਹ ਆਪਾਂ ਗੁਰੂ ਦੀ ਸ਼ਿਕਸ਼ਾ ਲੈ ਕੇ ਨਾ ਆਪਾਂ ਅੱਗੇ ਤੁਰਨਾ ਆ। The President, Harjinder Duggal ji, and the BRC team welcome them and look forward to establishing serving the poor to mankind through the teachings of Guruji.
ਸਾਡੇ ਪ੍ਰਧਾਨ ਜੀ ਹਰਜਿੰਦਰ ਦੁੱਗਲ ਜੀ ਤਾਂ ਟੀਮ ਉਹਨਾਂ ਨੂੰ ਸਵਾਗਤ ਕਰਦੀ, ਜੀ ਆਇਆਂ ਨੂੰ ਕਹਿੰਦੀ ਵੀ ਸਾਡੇ ਨਾਲ ਵੀ ਰਲੋ ਕਰੋ, ਸਾਨੂੰ ਤਾਂ ਚਾਹੀਦੇ ਆ ਹੋਰ ਸੇਵਾਦਾਰ ਤਾਂ ਵੱਧ ਤੋਂ ਵੱਧ ਕਰਨ ਸਾਡੇ ਮਿਸ਼ਨ ਨੂੰ ਅੱਗੇ ਫੈਲਾਉਣ ਲਈ। On behalf of the British Ravidassia Council, Harjinder Duggal President, Balbir Kent Vice President, Joginder Pal Rattu Treasurer, myself Rai Khara Secretary, Peter Lewis is our CMO, and Brian Hill the videographer. We are celebrating the Guru Ravidas Ji's Gurpurab 646 today on Saturday, 25th of March 2023, with the Ravidassia community of Northampton at Briar Hill Community Centre, the Spring Walk, Northampton. We want to congratulate President Bal Hallan, Satnam Pappi ji, Ram Prakash Chopra ji, Karnail Singh Pawa, Sohan Lal, Balwinder Chopra, Usha Hira ji, committee and the Sadh Sangat of Northampton for inviting us and celebrating this Gurpurab 646 together with the congregation. ਸਾਧ ਸੰਗਤ ਜੀ, ਜਿਹੜੀ ਆਪਣੇ ਸਾਧ ਸੰਗਤ ਆ, ਉਹ ਤੋਂ ਬਿਨਾ ਸਭ ਤੋਂ ਉੱਚੀ ਜੇ ਮੰਨਿਆ ਵੀ ਜਾਵੇ, ਸਭ ਤੋਂ ਸਾਧ ਸੰਗਤ ਨੂੰ ਮੰਨਿਆ ਜਾਂਦਾ ਉੱਚਾ ਕਰਕੇ। ਕੋਈ ਵੀ ਪ੍ਰੋਗਰਾਮ ਅਸੀਂ ਜਿੰਨਾ ਮਰਜ਼ੀ ਤੋਂ ਬੋਲੀ ਚੱਲੀਏ, ਜਿੰਨਾ ਮਰਜ਼ੀ ਕਹੀ ਚੱਲੀਏ, ਆਹ ਕਰਨਾ, ਉਹ ਕਰਨਾ, ਜਿੰਨਾ ਚਿਰ ਸਾਧ ਸੰਗਤ ਦਾ ਨਹੀਂ ਆਸ਼ੀਰਵਾਦ ਮਿਲਦਾ, ਸਾਧ ਸੰਗਤ ਨਹੀਂ ਸਾਥ ਦਿੰਦੀ ਨਾ, ਉਤਨੀ ਜੇ ਦੇਰ ਕੋਈ ਵੀ ਪ੍ਰੋਗਰਾਮ ਪੱਕਾ ਨਹੀਂ ਹੁੰਦਾ। ਸਾਧ ਸੰਗਤ ਜੀ, ਸਾਰੇ ਨੇ ਨਾਰਥਹੈਂਪਟਨ ਦੇ ਹਾਲ ਦੇ ਬਾਰੇ ਜਗ੍ਹਾ ਕੀਤੀ ਬਈ ਸਾਨੂੰ ਇੱਥੇ ਹਾਲ ਦੀ ਲੋੜ ਆ। ਸਾਨੂੰ ਵੀ ਇਹ ਮਹਿਸੂਸ ਹੋਇਆ। ਪੀਟਰ ਲੂਇਸ ਐਂਡ ਸਾਡੀ ਜਿਹੜੀ ਟੀਮ ਆ, they are sourcerers, property sourcerers. ਉਹ ਕਹਿੰਦੇ, ਪੀਟਰ ਲੂਇਸ ਕਹਿੰਦਾ ਵੀ ਮੈਂ ਨਾ ਇੱਥੇ ਤੁਹਾਡੇ ਲਈ ਪ੍ਰਾਪਰਟੀ ਦੇਖੂਗਾ। ਅਸੀਂ ਬਰਮਿੰਘਮ ਤਾਂ ਦੇਖਦੇ ਹਾਂ, looking for 300 properties there. ਕਹਿੰਦਾ ਮੈਂ ਇੱਥੇ ਪ੍ਰਾਪਰਟੀ ਦੇਖੂਗਾ ਫ੍ਰੀ ਆਫ ਚਾਰਜ, ਮੈਂ ਨਹੀਂ ਚਾਰਜ ਲਊਂਗਾ, ਠੀਕ ਆ ਨਾ? ਤੁਹਾਡੇ ਨਾਲ ਜਦੋਂ ਲੋੜ ਪਈ, ਬਲ ਹੱਲਣ ਸਾਹਿਬ ਜੀ, ਪਲੀਜ਼ ਕੰਟੈਕਟ ਕਰ ਲੈਣਾ। ਅਸੀਂ ਤੁਹਾਨੂੰ ਕੋਈ ਵੀ ਪ੍ਰਾਪਰਟੀ ਤੇ ਸੂਟੇਬਲ ਲੱਗੀ, ਸਾਨੂੰ ਪੋਸਟ ਕੋਡ ਦੱਸ ਦਿਓ ਤਾਂ ਸਾਨੂੰ ਪ੍ਰਾਈਸ ਦੱਸ ਦਿਓ, ਆਪਾਂ ਉੱਥੇ ਲੱਭਾਂਗੇ ਤੁਹਾਡੇ ਲਈ, ਤੁਹਾਡੇ ਨਾਲ ਸਾਥ ਦੇਵਾਂਗੇ ਮੋਢੇ ਨਾਲ ਮੋਢਾ ਲਾ ਕੇ। ਸਾਧ ਸੰਗਤ ਜੀ, ਇੰਨਾ ਕਹਿੰਦਾ ਹੋਇਆ, ਜੋ ਬੋਲੇ ਸੋ ਨਿਰਭੈ। ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ, ਜੈ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।